ਦੇ ਸਾਰੇ ਨੁਮਾਇੰਦੇ, ਸਾਡੇ ਅਫਸਰ ਸਾਰੇ ਰਲ ਮਿਲ ਕੇ ਸੇਵਾਦਾਰ ਬਣ ਕੇ, ਨਿਮਾਣੇ ਸੇਵਾਦਾਰ ਬਣ ਕੇ ਮਹਾਰਾਜ ਦਾ ਜੋ ਇਹ ਸ਼ਹਾਦਤ ਦਾ ਦਿਹਾੜਾ ਹੈ, ਇਹਨੂੰ ਬੜੇ ਵੱਡੇ ਸਮਾਗਮ ਦੇ ਰੂਪ ਦੇ ਵਿੱਚ ਔਰ ਇਹ ਰਾਜ ਪੱਧਰ ਤੇ ਮਨਾਉਣ ਜਾ ਰਹੀ ਹੈ। ਔਰ ਵੱਡੀ ਗੱਲ ਹੈ ਕਿ ਮਹਾਰਾਜ ਦੀ ਜਿਹੜੀ ਕੁਰਬਾਨੀ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜੋ ਕੁਰਬਾਨੀ ਹੈ, ਇਸ ਕੁਰਬਾਨੀ ਦਾ ਭਾਰਤ ਦਾ ਰੋਮ ਰੋਮ ਕਰਜ਼ਾਈ ਹੈ। ਅੱਜ ਜੇਕਰ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ, ਅੱਜ ਜੇਕਰ ਅਸੀਂ ਆਪੋ ਆਪਣੇ ਧਰਮਾਂ ਨੂੰ ਬੜੇ ਮਾਣ ਮੱਤੇ ਤਰੀਕੇ ਦੇ ਨਾਲ ਮੰਨਦੇ ਹਾਂ, ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜੋ ਕੁਰਬਾਨੀ ਹੈ, ਅਦੁੱਤੀ ਕੁਰਬਾਨੀ, ਜਿਨ੍ਹਾਂ ਨੇ ਹਿੰਦ ਦੀ ਚਾਦਰ ਬਣ ਕੇ ਮਹਾਰਾਜ ਨੇ ਸਾਡੀ ਜਮਹੂਰੀਅਤ ਦੀ, ਸਾਡੇ freedom of speech, freedom of religion ਜਿਹੜੀ ਐਡੀ ਵੱਡੀ ਕੁਰਬਾਨੀ ਦਿੱਤੀ ਹੈ, ਇਹਦਾ ਇਸ ਦੁਨੀਆ ਦੇ ਵਿੱਚ ਕੋਈ ਸਾਨੀ ਨਹੀਂ। ਮੇਰੇ ਨਾਲ ਅੱਜ ਅਸੀਂ ਉਰੇ ਜ਼ਿਲ੍ਹਾ ਸੰਗਰੂਰ ਵਿਖੇ ਪਹੁੰਚੇ ਹਾਂ। ਅੱਜ ਸਾਡੇ ਉਰੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਪਹੁੰਚਣ ਦੇ ਉੱਤੇ ਮੇਰੇ ਨਾਲ ਸਾਡੇ MLA Sangrur ਤੋਂ ਛੋਟੀ ਭੈਣ ਨਰਿੰਦਰ ਕੌਰ ਭਰਾਜ ਜੀ, ਸਾਡੇ MLA Mahal Kalan ਤੋਂ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਸਾਹਿਬ, ਚੇਅਰਮੈਨ PSIEC ਤੋਂ ਸਰਦਾਰ ਦਲਵੀਰ ਸਿੰਘ ਢਿੱਲੋਂ ਸਾਹਿਬ, ਔਰ ਇਸ ਦੇ ਨਾਲ ਨਾਲ ਸਾਡੇ ਤਿੰਨ ਜ਼ਿਲ੍ਹਿਆਂ ਦੇ DC ਸਾਹਿਬਾਨ ਰਾਹੁਲ ਚਾਬਾ ਜੀ ਡਿਪਟੀ ਕਮਿਸ਼ਨਰ ਸੰਗਰੂਰ ਤੋਂ, ਸ਼੍ਰੀਮਤੀ ਨਵਜੋਤ ਕੌਰ ਜੀ ਡਿਪਟੀ ਕਮਿਸ਼ਨਰ ਮਾਨਸਾ ਤੋਂ, ਸ਼੍ਰੀ ਟੀ ਬੈਨਤ ਜੀ ਡਿਪਟੀ ਕਮਿਸ਼ਨਰ ਬਰਨਾਲੇ ਤੋਂ, ਔਰ ਸਾਡੇ ਇਹਨਾਂ ਜ਼ਿਲ੍ਹਿਆਂ ਤੋਂ SSP Sartaj Singh Chahal ji SSP Sangrur, Muhammad Sarfaraz Alam ji SSP Barnala ਤੇ ਸਾਡੇ ADC Sangrur ਤੋਂ ਸੁਖਚੈਨ ਸਿੰਘ ਜੀ, ਅਮਿਤ ਬੈਂਬੀ ਜੀ, ਔਰ ਮੇਰੇ ਨਾਲ ਮੇਰੇ ਵੱਡੇ ਵੀਰ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵੱਡੀ ਜ਼ਿੰਮੇਵਾਰੀ ਆਪਣੇ ਜਿਹਨੂੰ ਕਹਿ ਲਓ ਵੀ ਮੋਢਿਆਂ ਦੇ ਉੱਤੇ ਲੈ ਕੇ ਨਿਭਾ ਰਹੇ ਨੇ ਔਰ ਸੱਚੇ ਸੇਵਾਦਾਰ ਬਣ ਕੇ ਨਿਭਾ ਰਹੇ ਨੇ, ਮੇਰੇ ਨਾਲ ਬੈਠੇ ਮੇਰੇ ਵੱਡੇ ਵੀਰ ਦੀਪਕ ਬਾਲੀ ਜੀ, ਜਿਹੜੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਵਿੱਚ ਐਡਵਾਈਜ਼ਰ ਨੇ। ਸਾਰੇ ਅੱਜ ਅਸੀਂ ਇਹ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਹੈ ਔਰ ਜਿੱਥੋਂ ਜਿੱਥੋਂ ਦੀ ਜਿਹੜੀਆਂ ਸਾਡੀਆਂ ਚਾਰ ਮੇਨ ਵੱਡੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਜਿਹੜੀਆਂ ਯਾਤਰਾਵਾਂ ਆਣੀਆਂ ਨੇ, ਜਿਵੇਂ ਕਿ ਇੱਕ ਸ਼੍ਰੀਨਗਰ ਤੋਂ ਚੱਲਣੀ ਹੈ ਉਹ ਯਾਤਰਾ ਹੈ, ਇੱਕ ਮਾਝਾ ਤੇ ਦੁਆਬਾ ਜਿਹੜਾ ਸਾਡਾ ਰੂਟ ਹੈ ਉੱਥੋਂ ਇਹ ਨਗਰ ਕੀਰਤਨ ਦੇ ਰੂਪ 'ਚ ਯਾਤਰਾ ਚੱਲਣੀ ਹੈ, ਐਦਾਂ ਹੀ ਮਾਲਵਾ 1 ਤੇ ਮਾਲਵਾ 2, ਇਹ ਦੋ ਜਿਹੜੇ ਇਹ ਰੂਟ ਨੇ ਇਹਦੇ ਵਿੱਚ ਵੀ ਨਗਰ ਕੀਰਤਨ ਦੇ ਰੂਪ 'ਚ ਯਾਤਰਾ ਚੱਲਣੀ ਹੈ। ਅੱਜ ਅਸੀਂ ਮਾਲਵਾ 2 ਦੇ ਜਿਹੜਾ ਰੂਟ ਹੈ, ਜਿਹੜੀ ਕਿ ਯਾਤਰਾ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੁੰਦੀ ਹੋਈ ਤਲਵੰਡੀ ਸਾਬੋ ਤੋਂ ਚੱਲ ਕੇ ਇਹ ਪਹਿਲਾਂ ਇਹ ਜਿਹੜੀ ਯਾਤਰਾ ਹੈ, ਇਹ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੁੰਦੀ ਹੋਈ ਜਦੋਂ ਇਹ ਉਰੇ ਸੰਗਰੂਰ ਵਿਖੇ ਪਹੁੰਚੂਗੀ। ਸੋ ਸੰਗਰੂਰ ਵਿਖੇ ਅੱਜ ਜਿੱਥੋਂ ਜਿੱਥੋਂ ਦੀ ਜਿਹੜੇ ਰੂਟ ਤੇ ਦੀ ਯਾਤਰਾ ਲੰਘ ਕੇ ਜਾਣੀ ਹੈ, ਉੱਥੇ ਦੇ ਸਾਰੇ ਸਫਾਈਆਂ ਦੇ ਪ੍ਰਬੰਧ, ਸੜਕਾਂ ਦੇ ਪ੍ਰਬੰਧ ਔਰ ਲਾਈਟਨਿੰਗ ਦੇ ਪ੍ਰਬੰਧ, ਉੱਥੇ ਦੀ ਹਰ ਚੀਜ਼ ਨੂੰ ਅਸੀਂ ਇਨਸ਼ੋਰ ਕਰਨ ਦੇ ਲਈ, ਕਿਉਂਕਿ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਖੁਦ ਇਸ ਸਾਰੇ ਸਮਾਗਮਾਂ ਨੂੰ ਬੜੀ ਬਰੀਕੀ ਦੇ ਨਾਲ ਖੁਦ ਦੇਖ ਰਹੇ ਨੇ ਔਰ ਉਹਨਾਂ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਕੋਈ ਮੰਤਰੀ ਬਣ ਕੇ, ਕੋਈ ਐਮਐਲਏ ਬਣ ਕੇ, ਕੋਈ ਡਿਪਟੀ ਕਮਿਸ਼ਨਰ ਬਣ ਕੇ, ਕੋਈ ਐਸਐਸਪੀ ਬਣ ਕੇ ਨਹੀਂ ਇਹਨਾਂ ਸਮਾਗਮਾਂ 'ਚ ਹਿੱਸਾ ਲਊਗਾ। ਨਿਮਾਣੇ ਸੱਚੇ ਸੇਵਾਦਾਰ ਬਣ ਕੇ ਔਰ ਇਹਨਾਂ ਸਮਾਗਮਾਂ ਨੂੰ ਅਸੀਂ ਕਾਮਯਾਬ ਕਰਨਾ, ਨੇਪਰੇ ਚੜਾਉਣਾ। ਇਹਦੇ ਵਿੱਚ ਸਾਡੇ ਜਿਹੜੀ ਧਾਰਮਿਕ ਸ਼ਖਸੀਅਤਾਂ, ਸਾਡੇ ਸੰਤ ਮਹਾਂਪੁਰਖ, ਸਾਡੇ ਜਿਹੜੇ ਸਾਨੂੰ ਰਹਿਬਰੀ ਕਰਦੇ ਨੇ, ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਨੇ, ਉਹ ਅੱਗੇ ਰਹਿਣਗੇ ਔਰ ਅੱਗੇ ਰਹਿ ਕੇ ਉਹ ਇਹਨਾਂ ਜਿਹੜੀਆਂ ਸਾਡੇ ਇਹ ਨਗਰ ਕੀਰਤਨ ਦੇ ਰੂਪ 'ਚ ਯਾਤਰਾਵਾਂ ਚੱਲਣੀਆਂ, ਉਹਨਾਂ ਦੀ ਅਗਵਾਈ ਕਰਨਗੇ। ਸੋ ਅੱਜ ਇਸੇ ਸੰਬੰਧ ਦੇ ਵਿੱਚ ਤਿੰਨ ਜ਼ਿਲ੍ਹਿਆਂ ਦੇ ਅਫਸਰਾਂ ਦੇ ਨਾਲ ਬੜੀ ਵੱਡੀ ਤੇ ਬੜੀ ਵਿਸਤਾਰਪੂਰਵਕ ਡਿਟੇਲ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਔਰ ਸਾਰਿਆਂ ਨੂੰ ਇਹ ਇਨਸ਼ੋਰ ਕੀਤਾ ਗਿਆ ਵੀ ਹਰ ਕਿਤੇ ਹਰੇਕ ਜਗ੍ਹਾ ਦੇ ਉੱਤੇ ਮਰਿਆਦਾ ਦਾ ਧਿਆਨ ਰੱਖਦੇ ਹੋਏ ਔਰ ਹਰ ਕਿਤੇ ਇਸ ਚੀਜ਼ ਨੂੰ ਇਨਸ਼ੋਰ ਕੀਤਾ ਜਾਵੇ ਕਿ ਜੋ ਸਾਡੀ ਵੱਧ ਤੋਂ ਵੱਧ ਅਸੀਂ ਸ਼ਰਧਾ ਭਾਵਨਾ ਆਪਣੇ ਗੁਰੂ ਮਹਾਰਾਜ ਦੇ ਪ੍ਰਤੀ ਅਸੀਂ ਦਰਸਾ ਸਕਦੇ ਹਾਂ, ਅਸੀਂ ਉਹ ਦਰਸਾਈਏ। ਇਸੇ ਦੇ ਨਾਲ ਨਾਲ ਜੋ 350 ਸਾਲ ਦੇ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਲੋਗੋ ਜਾਰੀ ਕੀਤਾ ਗਿਆ ਸੀ, ਉਹ ਲੋਗੋ ਵੀ ਅੱਜ ਡਿਪਟੀ ਕਮਿਸ਼ਨਰਸ ਦੇ ਨਾਲ ਸਾਂਝਾ ਕਰ ਦਿੱਤਾ ਗਿਆ। ਸੋ ਹੁਣ ਜਿੰਨੇ ਵੀ ਸਾਡੇ ਡਿਪਾਰਟਮੈਂਟ ਹੋਣਗੇ, ਡਿਪਾਰਟਮੈਂਟਾਂ ਦੇ ਵਿੱਚ ਜਾਂ ਜਿਹੜਾ ਸਾਡਾ ਖੱਤੋ ਖਿਤਾਬ ਚਿੱਠੀ ਪੱਤਰ ਵੀ ਹੋਊਗਾ, ਉਹਦੇ ਵਿੱਚ ਵੀ ਇਹ ਜਿਹੜਾ ਲੋਗੋ ਹੈ, ਇਹ ਪੰਜਾਬ ਸਰਕਾਰ ਵੱਲੋਂ ਜੋ ਲੋਗੋ ਜਾਰੀ ਕੀਤਾ, ਸਾਰਿਆਂ ਤੇ ਇਹ ਲੋਗੋ ਹੈ ਜਿਹੜਾ ਪ੍ਰਿੰਟ ਹੋ ਜਾਊਗਾ। ਸੋ ਹੁਣ ਮੈਂ ਅੰਤ ਦੇ ਵਿੱਚ ਇਹ ਜਿੱਥੇ ਮੀਡੀਆ ਦਾ ਧੰਨਵਾਦ ਕਰਦਾ, ਉੱਥੇ ਮੈਂ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਨੂੰ ਵੀ ਕਹਿਣਾ ਕਿ ਉਹ ਆਪਣੇ ਜਿਹੜੇ ਇਸ ਦੇ ਸੰਬੰਧ 'ਚ ਜਿੰਨੀ ਜਾਣਕਾਰੀ ਹੈ, ਉਹ ਮੀਡੀਆ ਦੇ ਨਾਲ ਸਾਂਝੀ ਕਰਨ। ਦੀਪਕ ਬਾਲੀ।
ਬਹੁਤ ਬਹੁਤ ਧੰਨਵਾਦ। ਬਹੁਤ ਸਤਿਕਾਰਯੋਗ ਤਰਨਪ੍ਰੀਤ ਸੋਹਨ ਸਾਹਿਬ, Cabinet Minister of Rural Development and ਸੱਭਿਆਚਾਰ ਤੇ ਸੈਰ ਸਪਾਟਾ ਵਿਭਾਗ, ਪੰਜਾਬ ਸਰਕਾਰ। ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਕਿ ਪੰਜਾਬ ਸਰਕਾਰ ਆਪਣੇ ਆਪ ਨੂੰ ਬਹੁਤ ਭਾਗਾਂ ਭਰਿਆ ਤੇ ਅਸੀਸਾਂ ਭਰਿਆ ਸਮਝ ਰਹੀ ਆ ਕਿ ਜੇ ਸਾਨੂੰ ਸਾਡੀ ਸਰਕਾਰ ਦੇ ਮੌਕੇ ਤੇ 350ਵਾਂ ਜਿਹੜਾ ਸ਼ਹੀਦੀ ਦਿਹਾੜਾ ਆ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਜਿਹੜਾ ਦਿਹਾੜਾ ਮਨਾਉਣ ਦਾ ਮੌਕਾ ਮਿਲਿਆ। ਸਰਕਾਰ, ਸਮੁੱਚੇ ਸਾਡੇ ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ, ਪ੍ਰਸ਼ਾਸਨਿਕ ਅਧਿਕਾਰੀ, ਹਰ ਇੱਕ ਵਿਅਕਤੀ ਜਿਹੜਾ ਇਸ ਸਮਾਜ ਦਾ, ਇਸ ਪੰਜਾਬ ਦਾ, ਉਹ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾਏਗਾ, ਮਰਿਆਦਾ 'ਚ ਰਹਿ ਕੇ ਮਨਾਏਗਾ। ਕੁੱਲ ਤੌਰ ਤੇ ਜਿਹੜੇ ਸਮਾਗਮ ਆ ਉਹ ਚਾਰ ਹਿੱਸਿਆਂ 'ਚ ਵੰਡੇ ਗਏ ਨੇ। ਪਹਿਲਾ ਜਿਹੜਾ ਸਮਾਗਮ ਆ ਉਹ ਨਵੀਂ ਦਿੱਲੀ 'ਚ ਹੋਏਗਾ, ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਸੀ। ਉੱਥੇ ਸੀਸਗੰਜ ਸਾਹਿਬ ਜਾ ਕੇ 25 ਅਕਤੂਬਰ ਨੂੰ ਆਰੰਭਤਾ ਦੀ ਅਰਦਾਸ ਕੀਤੀ ਜਾਏਗੀ। ਉਸ ਤੋਂ ਬਾਅਦ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਸਥਾਨ ਤੇ ਜਾਵਾਂਗੇ ਸੀਸ ਨਿਵਾਉਣ ਲਈ, ਅਰਦਾਸ ਕਰਨ ਲਈ। ਫਿਰ 25 ਅਕਤੂਬਰ ਸ਼ਾਮ ਨੂੰ 6 ਤੋਂ 11 ਗੁਰਦੁਆਰਾ ਰਕਾਬਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਦੇਹ ਦਾ ਸੰਸਕਾਰ ਕੀਤਾ ਗਿਆ ਸੀ, ਉੱਥੋਂ ਦੇ ਭਾਈ ਲੱਖੀ ਸ਼ਾਹ ਵਣਜਾਰਾ ਹਾਲ 'ਚ ਕੀਰਤਨ ਦਰਬਾਰ ਕੀਤਾ ਜਾਏਗਾ। ਉਸ ਤੋਂ ਬਾਅਦ ਜਿਹੜਾ ਦੂਸਰਾ ਹਿੱਸਾ ਆ ਉਹ 1 ਤਰੀਕ ਤੋਂ ਲੈ ਕੇ 18 ਤਰੀਕ ਤੱਕ ਸਮੁੱਚੇ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ 'ਚ ਲਾਈਟ ਐਂਡ ਸਾਊਂਡ ਸ਼ੋਅ ਕਰਵਾਏ ਜਾਣਗੇ। ਔਰ ਜਿਹੜਾ ਤੀਸਰਾ ਇਹਦਾ ਪੜਾਅ ਆ ਉਹ ਹੈ ਜੀ ਕਿ ਨਗਰ ਕੀਰਤਨ ਜਿਹੜੇ ਉਸੇ ਤਰ੍ਹਾਂ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਦਾ ਇਹ ਬਿਲਕੁਲ ਸੋਚ ਸੀ ਉਹਨਾਂ ਦੀ ਕਿ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਸ਼ਹਾਦਤੀ ਸਿਲਸਿਲਾ ਸ਼ੁਰੂ ਹੋਇਆ, ਉਸੇ ਤਰ੍ਹਾਂ ਕਰਾਂਗੇ ਕਿ ਅਸੀਂ ਉਸੇ ਤਰ੍ਹਾਂ ਹੀ ਕਸ਼ਮੀਰੀ ਪੰਡਤਾਂ ਨੂੰ ਬੁਲਾਵਾਂਗੇ ਕਸ਼ਮੀਰ ਤੋਂ, ਉਹ ਆਉਣ, ਆ ਕੇ ਉਹਨਾਂ ਦੇ ਸਮਾਗਮਾਂ 'ਚ ਸ਼ਿਰਕਤ ਕਰਕੇ ਆਪਣਾ ਸਤਿਕਾਰ ਭੇਟ ਕਰਨ। ਸੋ ਪਹਿਲਾ ਨਗਰ ਕੀਰਤਨ ਜਿਹੜਾ ਹੈ 19 ਤਰੀਕ ਨੂੰ ਸ਼੍ਰੀਨਗਰ ਤੋਂ ਸ਼ੁਰੂ ਹੋਏਗਾ। 18 ਤਰੀਕ ਨੂੰ ਪਹਿਲਾਂ ਇੱਕ ਦਿਨ ਪਹਿਲਾਂ ਪਹੁੰਚ ਕੇ 18 ਤਰੀਕ ਸ਼ਾਮ ਨੂੰ ਗੁਰਦੁਆਰਾ ਛਠੀ ਪਾਤਸ਼ਾਹੀ ਸ਼੍ਰੀਨਗਰ ਦੇ ਵਿੱਚ ਹੈ। ਅਸੀਂ ਛੇਵੀਂ ਪਾਤਸ਼ਾਹੀ ਕਹਿੰਦੇ ਆ, ਉੱਥੇ ਛਠੀ ਪਾਤਸ਼ਾਹੀ ਕਹਿੰਦੇ ਆ। ਉੱਥੇ ਅਸੀਂ ਕੀਰਤਨ ਦਰਬਾਰ ਕਰਵਾਵਾਂਗੇ 18 ਰਾਤੀ। ਔਰ 19 ਤਰੀਕ ਸਵੇਰੇ 8 ਵਜੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਸਾਬਕਾ ਮੁੱਖ ਮੰਤਰੀ ਦਿੱਲੀ ਤੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਜੰਮੂ ਐਂਡ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਸਾਹਿਬ, ਉਹ ਸਾਰੇ ਆਰੰਭਤਾ ਅਰਦਾਸ ਦੇ ਵਿੱਚ ਸ਼ਾਮਲ ਹੋਣਗੇ। ਆਰੰਭਤਾ ਅਰਦਾਸ ਕਰਕੇ ਫਿਰ ਆਪਾਂ ਉੱਥੋਂ ਨਗਰ ਕੀਰਤਨ ਜਿਹੜਾ ਆ ਉਹ ਜੰਮੂ, ਪਠਾਨਕੋਟ, ਹੁਸ਼ਿਆਰਪੁਰ ਸ਼ੁਰੂ ਹੁੰਦਾ ਹੈ, 22 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚੇਗਾ। ਇਸੇ ਤਰ੍ਹਾਂ ਜਿਹੜੇ ਤਿੰਨ ਹੋਰ ਨਗਰ ਕੀਰਤਨ ਨੇ ਉਹ ਪੰਜਾਬ ਦੇ ਵਿੱਚ ਗੁਰਦਾਸਪੁਰ ਤੋਂ ਇੱਕ ਸ਼ੁਰੂ ਹੋ ਕੇ ਅੰਮ੍ਰਿਤਸਰ, ਜਲੰਧਰ ਔਰ ਅਨੰਦਪੁਰ ਸਾਹਿਬ ਜਾਏਗਾ। ਤੀਸਰਾ ਜਿਹੜਾ ਹੈ ਫਰੀਦਕੋਟ ਤੋਂ ਲੁਧਿਆਣਾ, ਸਰਹੰਦ ਔਰ ਫਤਿਹਗੜ੍ਹ ਸਾਹਿਬ ਹੁੰਦਾ ਹੋਇਆ ਅਨੰਦਪੁਰ ਸਾਹਿਬ ਜਾਏਗਾ। ਚੌਥਾ ਜਿਹਦੀ ਮੀਟਿੰਗ ਲਈ ਅੱਜ ਅਸੀਂ ਇੱਥੇ ਆਏ ਸੀ, ਜਿਹਦੇ ਪ੍ਰਬੰਧਾਂ ਲਈ ਆਏ ਸੀ, ਉਹ ਸ਼ੁਰੂ ਹੋਏਗਾ ਤਖਤ ਦਮਦਮਾ ਸਾਹਿਬ ਤੋਂ। ਉੱਥੋਂ ਚੱਲਦਾ ਹੋਇਆ ਬਠਿੰਡਾ, ਸੰਗਰੂਰ, ਬਰਨਾਲਾ, ਪਟਿਆਲਾ, ਜ਼ੀਰਕਪੁਰ, ਮੋਹਾਲੀ ਤੇ ਫਿਰ ਅਨੰਦਪੁਰ ਸਾਹਿਬ ਜਾਏਗਾ। ਜਿਹੜਾ ਚੌਥਾ ਇਹਦਾ ਹਿੱਸਾ ਹੈ ਸਮਾਗਮਾਂ ਦਾ, ਉਹ ਹੈ ਜੀ 23, 24, 25 ਨੂੰ ਅਨੰਦਪੁਰ ਸਾਹਿਬ ਸਮਾਗਮ ਆ। ਸਾਰੇ ਦੇ ਸਾਰੇ ਨਗਰ ਕੀਰਤਨ 22 ਤਰੀਕ ਸ਼ਾਮੀ ਪਹੁੰਚ ਜਾਣਗੇ। 23 ਤਰੀਕ ਸਵੇਰੇ ਪਹਿਲਾਂ ਅਖੰਡ ਪਾਠ ਸਾਹਿਬ ਦਾ ਭੋਗ ਰੱਖਿਆ, ਅਖੰਡ ਪਾਠ ਸਾਹਿਬ ਰੱਖਿਆ ਜਾਏਗਾ ਔਰ ਉਸ ਤੋਂ ਬਾਅਦ ਫਿਰ ਸਰਬ ਧਰਮ ਇਕੱਤਰਤਾ, ਜਿਹਦੇ 'ਚ ਜੈਨ, ਬੋਧੀ, ਹਿੰਦੂ, ਮੁਸਲਿਮ, ਵੱਖ-ਵੱਖ ਜਿਹੜੇ ਪੈਰਲਲ ਹੋਰ ਰਿਲੀਜਨਸ ਨੇ, ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਆ ਉਹ ਆਪਣੇ ਧਰਮ ਲਈ ਨਹੀਂ, ਦੂਜੇ ਧਰਮਾਂ ਦੀ ਆਸਥਾ ਸੁਰੱਖਿਅਤਾ ਨੂੰ ਬਣਾਈ ਰੱਖਣ ਲਈ ਆ, ਬਹੁਤ ਵੱਡੀ ਸ਼ਹਾਦਤ ਆ। ਸੋ ਉੱਥੋਂ ਵੀ ਸਾਰੇ ਮਹਾਨ ਉਹਨਾਂ ਦੇ ਜਿਹੜੇ ਸੰਤ ਨੇ ਉਹ ਆ ਕੇ ਆਪਣੇ ਆਪਣੇ ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ ਸੰਦੇਸ਼ ਦੇਣਗੇ। ਇਸ ਤੋਂ ਇਲਾਵਾ ਸ਼ਾਮ ਨੂੰ 6 ਤੋਂ 11 ਰੋਜ਼ਾਨਾ 23, 24, 25 ਨੂੰ ਕੀਰਤਨ ਦਰਬਾਰ ਹੋਏਗਾ। ਰੋਜ਼ਾਨਾ 8 ਵਜੇ ਡਰੋਨ ਸ਼ੋਅ ਹੋਏਗਾ ਔਰ ਅਗਲੇ ਦਿਨ ਸਵੇਰੇ ਗੁਰੂ ਸਾਹਿਬ ਦੀ ਜਿਹੜੀ ਸੀਸ ਆ ਉਹ ਕੀਰਤਪੁਰ ਸਾਹਿਬ ਤੱਕ ਭਾਈ ਜੈਤਾ ਜੀ ਲੈ ਕੇ ਆਏ ਸੀ, ਉਸ ਤੋਂ ਬਾਅਦ ਗੁਰੂ ਸਾਹਿਬ ਆਪ ਲੈ ਕੇ ਗਏ ਸੀ। ਤਾਂ ਸੀਸ ਭੇਟ ਨਗਰ ਕੀਰਤਨ 24 ਤਰੀਕ ਨੂੰ ਸਵੇਰੇ ਕੀਰਤਪੁਰ ਸਾਹਿਬ ਤੋਂ ਚੱਲ ਕੇ ਅਨੰਦਪੁਰ ਸਾਹਿਬ ਤੇ ਜਾਏਗਾ ਔਰ ਉਸ ਤੋਂ ਬਾਅਦ 2 ਤੋਂ 4 ਚਰਨ ਗੰਗਾ ਸਟੇਡੀਅਮ ਦੇ ਵਿੱਚ ਸਾਡੀ ਖਾਲਸਾਈ ਫੌਜ ਨਿਹੰਗ ਸਿੰਘ ਜੀ ਆਪਣਾ ਗੱਤਕਾ, ਤਲਵਾਰਬਾਜ਼ੀ ਔਰ ਘੋੜੇ ਦੇ ਜੌਹਰ ਦਿਖਾਉਣਗੇ। ਉਸ ਤੋਂ ਇਲਾਵਾ ਫਿਰ ਸ਼ਾਮ ਨੂੰ ਉਸੇ ਤਰ੍ਹਾਂ ਸਮਾਗਮ, ਫਿਰ 25 ਤਰੀਕ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਪਏਗਾ, ਕੀਰਤਨ ਹੋਏਗਾ ਔਰ ਫਿਰ ਜਿਹੜੀ ਆ ਧਾਰਮਿਕ ਇਕੱਤਰਤਾ ਕੀਤੀ ਜਾਏਗੀ, ਜਿਹਦੇ 'ਚ ਵਿਸ਼ਵ ਭਰ ਦੀਆਂ ਪ੍ਰਮੁੱਖ ਰਾਜਨੀਤਿਕ ਸ਼ਖਸੀਅਤਾਂ, ਮੰਤਰੀ ਸਾਹਿਬ ਉਹਨਾਂ ਦਾ ਵਫਦ ਜਾ ਰਿਹਾ। ਭਾਰਤ ਦੇ ਸਾਰੇ ਜਿੰਨੇ ਵੀ ਚੀਫ ਮਿਨਿਸਟਰਸ ਆ, ਹਰ ਪ੍ਰਾਂਤ ਦੇ 28 ਦੇ 28 ਪ੍ਰਾਂਤਾਂ ਦੇ ਚੀਫ ਮਿਨਿਸਟਰ ਸਾਹਿਬ ਨੂੰ ਇਨਵਾਈਟ ਕਰਨ ਲਈ ਉਹ ਸਾਰੇ ਆਉਣਗੇ। ਜਸਟਿਸ ਸੁਪਰੀਮ ਕੋਰਟ ਉਹਨਾਂ ਨੂੰ ਸੱਦਾ ਪੱਤਰ ਦੇ ਰਹੇ ਆ, ਯੂਨੀਅਨ ਮਿਨਿਸਟਰਸ ਨੂੰ, ਹੋਰ ਸਾਰੇ ਵਿਸ਼ਵ ਦੇ ਵੱਖ-ਵੱਖ ਕੋਨਿਆਂ 'ਚ ਜਿੱਥੇ ਵੀ ਲੋਕ ਗੁਰੂ ਸਾਹਿਬ ਆਸਥਾ ਰੱਖਣ ਵਾਲੇ ਆ, ਪੰਜਾਬੀ ਨੇ, ਉਹਨਾਂ ਦਾ ਵਿਸ਼ਵਾਸ ਆ, ਉਹਨਾਂ ਸਾਰੇ ਨੂੰ, ਸਾਰੇ ਐਮਬੈਸਡਰ, ਸਾਰੇ ਐਮਬੈਸੀਜ਼ ਦੇ ਉਹਨਾਂ ਸਾਰਿਆਂ ਨੂੰ ਬੁਲਾ ਰਹੇ ਆ, ਉਹ ਸਾਰੇ ਉਹਨਾਂ ਸਮਾਗਮਾਂ 'ਚ ਆਉਣਗੇ। ਇਸ ਤੋਂ ਇਲਾਵਾ ਜਿਹੜੀ ਵੱਡੀ ਚੀਜ਼ ਆ ਉਹ ਇਹ ਆ ਕਿ ਅੱਜ ਤੱਕ ਅਨੰਦਪੁਰ ਸਾਹਿਬ 'ਚ ਪਹਿਲੀ ਵਾਰੀ ਇਹ ਟੈਂਟ ਸਿਟੀ ਇੱਕ ਕ੍ਰੀਏਟ ਕੀਤਾ ਜਾ ਰਿਹਾ, ਜਿਹਦੇ ਸਾਰਾ ਵਰਕ ਆਰਡਰ ਅੱਜ ਚਲਾ ਗਿਆ, PWD ਇਹਨੂੰ ਕਰ ਰਿਹਾ। ਲਗਭਗ 10,000 ਤੋਂ 11,000 ਲੋਕ ਵਨ ਟਾਈਮ ਉਹਦੇ 'ਚ ਸਟੇ ਕਰ ਸਕਦੇ ਆ, ਜਿਹਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਇੱਕ ਹੈ ਜੀ ਡੋਰਮੈਟਰੀ, ਜਿੱਥੇ 16 ਲੋਕ ਰਹਿ ਸਕਦੇ ਆ, ਇੱਕ ਫੈਮਿਲੀ ਰੂਮ ਆ ਜਿਹਦੇ 4 ਲੋਕ ਰਹਿ ਸਕਦੇ ਆ, ਇੱਕ ਸੈਪਰੇਟ ਰੂਮ ਹੈ ਜਿੱਥੇ 2 ਲੋਕ ਰਹਿ ਸਕਦੇ ਆ। ਔਰ ਵੱਡੀ ਗੱਲ ਆ ਕਿ ਸਮੁੱਚੇ ਦੇ ਸਮੁੱਚੇ ਜਿਹੜੇ ਟੈਂਟ ਸਿਟੀ ਦੇ ਕਮਰੇ ਆ ਬਿਲਕੁਲ ਨਿਸ਼ੁਲਕ ਆ, ਕੋਈ ਵੀ ਕਿਸੇ ਨੇ ਇੱਕ ਵੀ ਚੁਆਨੀ ਉਹਦੀ ਦੇਣੀ ਨਹੀਂ ਹੈ। ਔਰ ਸਾਰੀ ਦੀ ਸਾਰੀ ਬੁਕਿੰਗ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਆਨਲਾਈਨ ਪੋਰਟਲ 'ਤੇ ਪਾ ਦਈਏ, ਤਾਂ ਕਿ ਜੇ ਕਿਸੇ ਆਪਣੇ ਹੱਥ 'ਚ ਹੋਵੇ, ਕੋਈ ਕਿਸੇ ਨੂੰ ਕਮਰਾ ਦੇਵੇ ਜਾਂ ਨਾ ਦੇਵੇ, ਆਨਲਾਈਨ ਬੁੱਕ ਕਰੋ, ਤੁਹਾਡਾ ਵੋਚਰ ਆ ਜਾਏਗਾ, ਜਾ ਕੇ ਦਿਖਾਓ, ਵੋਚਰ ਦਿਖਾਓ, ਤੁਹਾਨੂੰ ਤੁਹਾਡਾ ਰੂਮ ਤੁਰੰਤ ਜਿਹੜਾ ਆ ਅਲਾਟ ਹੋ ਜਾਏਗਾ, ਤੁਹਾਨੂੰ ਚੈੱਕ ਇਨ ਕਰਨ 'ਚ ਕੋਈ ਮੁਸ਼ਕਲ ਨਹੀਂ ਆਏਗੀ। ਔਰ ਤਿੰਨ ਹਿੱਸਿਆਂ 'ਚ ਇਹਦਾ ਦਾ ਨਾਮ ਜਿਹੜਾ ਓਵਰਆਲ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਨੂੰ ਸਮਰਪਿਤ ਇਹ ਟੈਂਟ ਸਿਟੀ ਆ, ਇਹਦਾ ਨਾਮ ਚੱਕ ਨਾਨਕੀ ਰੱਖਿਆ ਗਿਆ, ਜਿਹਦੇ ਵਿੱਚ ਇੱਕ ਬਲਾਕ ਭਾਈ ਮਤੀ ਦਾਸ ਜੀ ਬਲਾਕ, ਭਾਈ ਸਤੀ ਦਾਸ ਜੀ ਬਲਾਕ ਤੇ ਭਾਈ ਦਿਆਲਾ ਜੀ ਬਲਾਕ। ਸੋ ਇਸ ਤਰ੍ਹਾਂ ਨਾਲ ਸਰਕਾਰ ਨੇ ਮਰਿਆਦਾ ਬਣਾਈ ਰੱਖਣ ਦੇ ਲਈ ਇੱਕ 9 ਮੈਂਬਰੀ ਪੈਨਲ ਜਿਹੜਾ ਬਣਾਇਆ, ਜਿਹਦੇ 'ਚ 5 ਸੰਤ ਮਹਾਂਪੁਰਸ਼ ਨੇ, ਜਿਨ੍ਹਾਂ ਸਤਿਕਾਰਯੋਗ ਸੰਤ ਬਲਵੀਰ ਸਿੰਘ ਸੀਚੇਵਾਲ ਜੀ, ਸੰਤ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਬਾਬਾ ਬਲਵੀਰ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਮੁਖੀ ਨੇ, ਸੰਤ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਸੰਤ ਸਤਨਾਮ ਸਿੰਘ ਜੀ ਆਨੰਦਗੜ੍ਹ ਸਾਹਿਬ ਵਾਲੇ। ਸੋ ਇਹਨਾਂ ਤੋਂ ਇਲਾਵਾ 3 ਅਕੈਡਮੀਸ਼ੀਅਨਸ, ਸਿੱਖ ਵਿਦਵਾਨ, ਹਿਸਟੋਰੀਅਨਸ ਹਨ ਔਰ ਚੌਥੇ ਸਿਮਰਦੀਪ ਸਿੰਘ ਕੰਗ ਸਾਹਿਬ, ਜਿਨ੍ਹਾਂ ਦਾ ਸ਼੍ਰੋਮਣੀ ਕਮੇਟੀ 'ਚ ਕੰਮ ਕਰਨ ਦਾ ਬੜਾ ਲੰਬਾ ਤਜਰਬਾ ਆ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਚੀਜ਼ ਜਿਹੜੀ ਆ ਇਸ ਪੈਨਲ ਦੀ ਪ੍ਰਵਾਨਗੀ ਨਾਲ ਹੋਵੇ। ਕਿਤੇ ਵੀ ਕੋਈ ਗੁਰਬਾਣੀ ਦੀ ਲਿਖਤ ਜਾਣੀ ਆ, ਕਿਤੇ ਕੋਈ ਤਸਵੀਰ ਲੱਗਣੀ ਆ, ਕਿਤੇ ਕੋਈ ਵੀਡੀਓ ਜਾਣੀ ਆ, ਕੋਈ ਆਡੀਓ ਜਾਣੀ ਆ, ਕੋਈ ਸਕ੍ਰਿਪਟ ਆ, ਕੋਈ ਵੀ ਜਿਹੜੀ ਪੇਸ਼ਕਾਰੀ ਆ, ਇੱਥੋਂ ਤੱਕ ਕਿ ਇਹ ਵੀ ਕੋਸ਼ਿਸ਼ ਆ ਕਿ ਪੰਡਾਲ ਦਾ ਲੇਆਊਟ ਵੀ ਪਹਿਲਾਂ ਅਸੀਂ ਦਿਖਾ ਕੇ, ਤਾਂ ਕਿ ਕਿਸੇ ਵੀ ਕਿਸਮ ਦੀ ਮਰਿਆਦਾ ਦੀ ਉਲੰਘਣਾ ਨਾ ਹੋਵੇ। ਬਾਕੀ ਸਮੁੱਚੀ ਸਰਕਾਰ, ਸਾਰੇ ਪ੍ਰਸ਼ਾਸਨ ਅਧਿਕਾਰੀ, ਮੰਤਰੀ ਸਾਹਿਬਾਨ, ਸਾਰੇ ਬੰਦੇ ਬਹੁਤ ਸਤਰਕ ਆ, ਸਤਿਕਾਰ 'ਚ ਆ, ਸ਼ਰਧਾ 'ਚ ਆ। ਇਹ ਜਿਹੜਾ ਸਮਾਗਮ ਆ ਬਹੁਤ ਸਤਿਕਾਰ ਸਹਿਤ ਮਨਾਈਏ ਔਰ ਅਕਾਲ ਪੁਰਖ ਸਾਡਾ ਜਿੰਨਾ ਵੀ ਸਮਾਗਮ ਹੋਏਗਾ, ਜਿੰਨੀ ਵੀ ਸੇਵਾ ਹੋਏਗੀ, ਜਿੰਨੀ ਅਸੀਂ ਵੱਧ ਤੋਂ ਵੱਧ ਕਰ ਲਈ ਆਪਣੇ ਜੀਵਨ 'ਚ, ਲੇਕਿਨ ਉਹ ਗੁਰੂ ਸਾਹਿਬ ਦੀ ਕੁਰਬਾਨੀ ਦੇ ਮੂਹਰੇ ਇੱਕ ਮਤਲਬ ਕਿਣਕਾ ਮਾਤਰ ਵੀ ਹੈ ਨਹੀਂ, ਇੱਕ ਤਿਣਕਾ ਵੀ ਹੈ ਨਹੀਂ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਸਮਾਗਮ ਔਰ ਤੁਹਾਡੇ ਜ਼ਰੀਏ ਤੁਸੀਂ ਸਰਕਾਰ ਦਾ ਸੰਦੇਸ਼, ਪ੍ਰਬੰਧਕਾਂ ਦਾ ਸੰਦੇਸ਼, ਸੰਗਤ ਦਾ ਜਿਹੜਾ ਸੰਦੇਸ਼ ਆ, ਉਹ ਲੋਕਾਂ ਤੱਕ ਪਹੁੰਚਣ ਦਾ ਸਿਰਫ ਤੁਸੀਂ ਜ਼ਰੀਆ ਹੋ, ਹੋਰ ਕੋਈ ਜ਼ਰੀਆ ਨਹੀਂ ਹੈ। ਜੇ ਅੱਜ ਮੇਰੀ ਆਵਾਜ਼ ਦੂਰ ਦੁਰਾਡੇ ਲੋਕਾਂ ਤੱਕ ਜਾਏਗੀ ਤਾਂ ਤੁਹਾਡੇ ਕਰਕੇ ਜਾਏਗੀ, ਤੇ ਤੁਸੀਂ ਵੀ ਸਾਥ ਦੇਣਾ ਕਿ ਇਹ ਸਮਾਗਮ ਐਸੇ ਹੋਣ ਕਿ ਤੁਹਾਡੀ ਜ਼ਿੰਦਗੀ ਵਿੱਚ ਵੀ ਇਹ ਸਮਾਗਮ ਆ ਰਿਹਾ, ਮੇਰੀ ਜ਼ਿੰਦਗੀ ਵਿੱਚ ਵੀ ਆ ਰਿਹਾ, ਮੰਤਰੀ ਸਾਹਿਬ ਦੀ ਜ਼ਿੰਦਗੀ ਤੋਂ ਇਹ ਸਾਰੇ ਸਮਾਗਮ ਐਸੇ ਹੋਣ ਕਿ ਦੁਨੀਆ 'ਚ ਜਿਵੇਂ ਨਿਤਿਸ਼ ਕੁਮਾਰ ਦਾ ਨਾਮ ਜਾਂਦਾ ਤੇ ਇਸੇ ਤਰ੍ਹਾਂ ਇਸ ਪੰਜਾਬ ਦਾ ਨਾਂ ਜਾਵੇ ਕਿ ਇਸ ਮੌਕੇ ਤੇ, ਇਸ ਸਰਕਾਰ ਦੇ ਮੌਕੇ ਤੇ ਇਹਨਾਂ ਪੰਜਾਬ ਦੇ ਲੋਕਾਂ ਨੇ ਇਹਨਾਂ ਸਿੱਖ ਜਿਹੜੇ ਗੁਰੂ ਆ ਨੌਵੇਂ ਪਾਤਸ਼ਾਹ, ਉਹਨਾਂ ਦੀ ਯਾਦ ਨੂੰ ਸਮਰਪਿਤ ਸਮਾਗਮ ਲਾਸਾਨੀ ਹੋਇਆ ਔਰ ਵਿਸ਼ਵ ਭਰ ਦੇ ਵਿੱਚ ਲੋਕ ਇਸ ਕੌਮ ਤੇ ਇਹ ਸਭ ਕੁਝ ਤੇ ਮਾਣ ਕਰ ਸਕਣ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।